On Air ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਇਸ ਸਮੇਂ ਦੀ ਬੇਹੱਦ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਕਿ ਭਾਰਤੀ ਫੌਜ ਦਾ ਇੱਕ ਜਵਾਨ ਸ਼ਹੀਦੀ ਪ੍ਰਾਪਤ ਕਰ ਗਿਆ ਹੈ। ਤਾਂ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਕੁਲਗਾਮ ਦੇ ਅਖਲ ਜੰਗਲ ਦੇ ਵਿੱਚ ਭਾਰਤ ਦੀ ਫੌਜ ਦਾ ਆਪਰੇਸ਼ਨ ਅਖਲ 1 ਅਗਸਤ ਤੋਂ ਚੱਲ ਰਿਹਾ ਹੈ। ਤਾਂ ਇਸ ਵਿਚਕਾਰ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਬੀਤੀ ਰਾਤ ਬਲਾਕ ਅਮਲੋਹ ਦੇ ਪਿੰਡ ਬਦੀਨਪੁਰ ਦਾ ਫੌਜੀ ਜਵਾਨ ਸਿਪਾਹੀ ਹਰਮਿੰਦਰ ਸਿੰਘ, ਜਿਸ ਦੀ ਉਮਰ 26 ਸਾਲ ਹੈ, ਪੁੱਤਰ ਜਸਵੰਤ ਸਿੰਘ, ਇਹ ਸ਼ਹੀਦੀ ਇਸ ਵਿਚਕਾਰ ਪ੍ਰਾਪਤ ਕਰ ਗਿਆ। ਪਰਿਵਾਰਿਕ ਮੈਂਬਰਾਂ ਦੇ ਦੱਸਣ ਮੁਤਾਬਕ ਹਰਮਿੰਦਰ ਸਿੰਘ 17.5 ਸਾਲ ਦੀ ਉਮਰ ਦੇ ਵਿੱਚ ਭਰਤੀ ਹੋਇਆ ਸੀ, ਜਿਸ ਦੀ 2 ਸਾਲ ਦੀ ਨੌਕਰੀ ਰਹਿੰਦੀ ਸੀ। ਇਹ ਦੋ ਭਰਾ ਹਨ ਅਤੇ ਇੱਕ ਭੈਣ ਹੈ। ਤਾਂ ਇੱਕ ਭੈਣ ਦਾ ਜਿਹੜਾ ਕਿ ਭਰਾ ਇਸ ਵਿਚਕਾਰ ਸ਼ਹੀਦੀ ਪ੍ਰਾਪਤ ਕਰ ਗਿਆ। ਉਸਦੇ ਪਿਤਾ ਅਮਲੋਹ ਖੰਨਾ ਸੜਕ ਤੇ ਸਾਈਕਲ ਟਾਇਰ ਪੈਂਚਰ ਦਾ ਕੰਮ ਕਰਦੇ ਹਨ। ਭਰਾ ਵਿਦੇਸ਼ ਗ੍ਰੀਸ ਵਿਖੇ ਰਹਿੰਦਾ ਹੈ। ਸ਼ਹੀਦ ਹਰਮਿੰਦਰ ਸਿੰਘ ਦੀ ਦੇਹ ਪਿੰਡ ਬਦੀਨਪੁਰ ਵਿਖੇ ਅੱਜ ਸ਼ਾਮ ਤੱਕ ਪਹੁੰਚਣ ਦੀ ਸੰਭਾਵਨਾ ਹੈ। ਤਾਂ ਬੇਹੱਦ ਹੀ ਮੰਦਭਾਗੀ ਖਬਰ ਇਹ ਸਾਹਮਣੇ ਆ ਰਹੀ ਹੈ। ਅੱਜ ਰੱਖੜੀਆਂ ਨੇ, ਤਾਂ ਬੀਤੀ ਰਾਤ ਜਿਹੜਾ ਕਿ ਇਸ ਭੈਣ ਦਾ ਭਰਾ ਇਸ ਅਖਲ ਜੰਗਲ ਦੇ ਵਿੱਚ ਜਿਹੜਾ ਆਪਰੇਸ਼ਨ ਚੱਲ ਰਿਹਾ ਸੀ, ਉਸ ਵਿਚਕਾਰ ਸ਼ਹੀਦੀ ਪ੍ਰਾਪਤ ਕਰ ਗਿਆ। ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਬਿਆਨ ਦਿੱਤੇ ਗਏ ਨੇ। ਦੱਸਿਆ ਗਿਆ ਹੈ ਕਿ 17.5 ਸਾਲ ਦੀ ਉਮਰ ਦੇ ਵਿੱਚ ਹਰਮਿੰਦਰ ਸਿੰਘ ਜਿਹੜਾ ਭਰਤੀ ਹੋ ਗਿਆ ਸੀ। ਕੀ ਕੁਝ ਉਹਨਾਂ ਦੇ ਵੱਲੋਂ ਹੋਰ ਕਿਹਾ ਜਾ ਰਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਹਰਮਿੰਦਰ ਸਿੰਘ ਸੀਗਾ ਜੀ, ਪੁੱਤਰ ਜਸਵੰਤ ਸਿੰਘ। ਇਹ ਸਾਢੇ ਕੁ 17 ਸਾਲ ਦਾ ਭਰਤੀ ਹੋ ਗਿਆ ਸੀਗਾ। ਹੁਣ 2 ਸਾਲ ਰਹਿੰਦੇ ਸੀ ਇਹਦੀ ਰਿਟਾਇਰਮੈਂਟ 'ਚ। ਹੌਲਦਾਰ ਸੀਗਾ ਇਹ ਜੰਮੂ ਕਸ਼ਮੀਰ 'ਚ ਅਨੰਤਨਾਗ ਦੇ ਵਿੱਚ ਇਹਨਾਂ ਦਾ। ਪਿਛਲੇ 5 ਦਿਨ ਤੋਂ ਘਿਰੇ ਹੋਏ ਸੀਗੇ ਇਹ। ਰਾਤ ਦੱਸ ਰਹੇ ਨੇ ਵੀ ਬੰਬ ਮਾਰ ਕੇ ਇਹਨਾਂ ਚੋਂ 4 ਜਣਿਆਂ ਨੂੰ ਸ਼ਹੀਦ ਕਰਤਾ। ਇੱਕ ਮਾਨੂਪੁਰ ਦਾ ਮੁੰਡਾ ਸੀਗਾ ਇਹਦਾ ਦੋਸਤ, ਇੱਕ ਇਹ ਸੀਗਾ, ਇੱਕ ਕੋਈ ਵਿੱਚ ਅਫਸਰ ਸੀ ਇਹਨਾਂ ਦੇ। ਤੇ
ਕਦੋਂ ਭਰਤੀ ਹੋਏ ਸੀ ਜੀ ਇਹ?
ਇਹਦੀ ਤੇ 13 ਸਾਲ ਦੀ ਸਰਵਿਸ 14 ਸਾਲ ਦੀ ਹੋ ਗਈ ਸੀਗੀ ਜੀ। ਸਾਨੂੰ ਤਾਂ ਹੁਣ ਮੇਰੇ ਚੇਤੇ 2 ਸਾਲ ਰਹਿ ਗਏ ਸੀਗੇ ਇਹਦੇ ਵੀ। ਦੋ ਕੁਆਰਾ ਮੁੰਡਾ ਸੀਗਾ, 26ਵਾਂ ਸਾਲ ਸੀਗਾ ਜੀ ਇਹਨੂੰ।
ਆਖਰੀ ਵਾਰ ਕਦੋਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਉਹਨਾਂ ਦੀ?
ਕੱਲ੍ਹ ਪਰਿਵਾਰ 'ਚ ਇਹ ਹੋਈ ਆ ਜੀ ਸਾਰੀ। ਕੱਲ੍ਹ ਕਹਿ ਰਿਹਾ ਸੀ ਵੀ ਸਾਨੂੰ ਰੋਟੀ ਵੀ ਨਹੀਂ ਮਿਲੀ, 5 ਦਿਨ ਤੋਂ ਅਸੀਂ ਭੁੱਖੇ ਆ, ਪਾਣੀ ਵੀ ਨਹੀਂ ਮਿਲਿਆ, ਵੀ ਅਸੀਂ ਪਹਾੜ ਦੀ ਮਿੱਟੀ ਖਾ ਖਾ ਕੇ ਕਿਸੇ ਗੁਜ਼ਾਰਾ ਕਰ ਰਹੇ ਹਾਂ, ਵੀ ਰੋੜੀ ਆਉਂਦੀ ਆ ਥੁੱਕ ਦਿੰਦੇ ਆ, ਵੀ ਸਾਡੇ ਅਸੀਂ ਜਮਾਂ ਹੀ ਚਾਰ ਚੁਫੇਰੇ ਘਿਰੇ ਹੋਏ ਆ। ਸਾਰੀ ਵੀਡੀਓ ਵੀ ਭੇਜੀ ਆ ਉਹਨੇ ਸਾਰੀ, ਕੱਲ੍ਹ ਫਾਇਰਿੰਗ ਹੁੰਦੀ ਰਹੀ।
ਕਿੰਨੇ ਦਿਨ ਤੋਂ ਘਿਰੇ ਹੋਏ ਸੀ, ਦੱਸਿਆ ਕੁਛ?
ਤੇ ਪਿਛਲੇ 5 ਦਿਨ ਤੋਂ ਘਿਰੇ ਹੋਏ ਸੀਗੇ ਜੀ। ਫਾਇਰਿੰਗ ਚੱਲਦੀ ਨੂੰ 9 ਦਿਨ ਹੋ ਗਏ, ਹਾਲੇ 5 ਦਿਨ ਤੋਂ ਘਿਰੇ ਹੋਏ ਸੀਗੇ ਇਹ। ਉਰੇ ਆ ਚਾਰ ਚੁਫੇਰੋਂ ਘਿਰੇ ਹੋਏ ਸੀਗੇ ਅੱਤਵਾਦੀਆਂ ਦੇ ਵਿੱਚ।
ਪਰਿਵਾਰ 'ਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਇੱਕ ਦਾ ਛੋਟਾ ਭਰਾ ਹੈ ਜੀ, ਇਹਦੀ ਭੈਣ ਪਈ ਆ ਮੰਜੇ ਤੇ, ਇੱਕ ਮੈਂਟਲੀ ਅਪਸੈਟ ਆ ਉਹ, ਇੱਕ ਮਾਤਾ ਇੱਕ ਪਿਤਾ ਜੀ।
ਤੇ ਕੀ ਉਹਦੇ ਸੁਪਨੇ ਕੀ ਸੀਗੇ ਜੀ?
ਸੁਪਨੇ ਇਹੀ ਸੀ ਜੀ, ਉਹ ਹਫ਼ਤੇ ਤੱਕ ਆ ਕੇ ਆਪਣਾ ਕੋਠੀ ਪਾਉਣ ਲੱਗਿਆ ਸੀ, ਨਕਸ਼ਾ ਬਣਾਇਆ ਹੋਇਆ ਸੀਗਾ, ਆ ਕੇ ਮੈਂ ਗੱਡੀ ਲਊਂਗਾ, ਫੇਰ ਵਿਆਹ ਕਰਾਊਂਗਾ। ਬਸ ਦਿਲ ਦੀਆਂ ਦਿਲ 'ਚ ਰਹਿ ਗਿਆ, ਦਿਲ ਦੀਆਂ ਦਿਲ 'ਚ ਰਹਿ ਗਿਆ, ਦਿਲ ਦੀਆਂ ਦਿਲ 'ਚ। ਮੈਂ ਕਹਿੰਦਾ ਸੀ ਪੁੱਤ ਵਿਆਹ ਕਰਾ ਲਾ, ਪੁੱਤ ਵਿਆਹ ਕਰਾ ਲਾ। ਨਹੀਂ ਪਾਪੇ ਮੈਂ ਕੋਠੀ ਪਾ ਕੇ ਵਿਆਹ ਕਰਾਊਂਗਾ, ਪਾਪੇ ਮੈਂ ਕੋਠੀ ਪਾ ਕੇ ਵਿਆਹ ਕਰਾਊਂਗਾ। ਬਸ ਦਿਲ ਦੇ ਅਰਮਾਨ ਦਿਲ 'ਚ ਲੈ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਘਟਨਾ ਦੇ ਵੀ ਸ਼ਹੀਦ ਹੋ ਗਏ ਜੀ?
ਸਵੇਰੇ ਫੌਜ ਦੇ ਅਫਸਰਾਂ ਦਾ ਫੋਨ ਆਇਆ ਜੀ ਵੀ ਇਹ ਕੰਮ ਹੋ ਗਿਆ। ਮੈਨੂੰ ਦੁੱਖ ਦੀ ਗੱਲ ਤਾਂ ਇੱਕ ਆ, ਪਿਛਲੇ 5 ਦਿਨ ਤੋਂ ਜਵਾਨ ਘਿਰੇ ਹੋਏ ਨੇ, ਕੋਈ ਪ੍ਰਸ਼ਾਸਨ ਨੇ ਪਿੱਛੋਂ ਉਹਨਾਂ ਦੀ ਸਹਾਇਤਾ ਦੇ ਲਈ ਨਾ ਕੋਈ ਜਵਾਨ ਨਾ ਰਾਸ਼ਨ, ਕਿਸੇ ਵੀ ਚੀਜ਼ ਦਾ ਕੋਈ ਇੰਤਜ਼ਾਮ ਨਹੀਂ ਕਰਿਆ। ਬੜੀ ਦੁੱਖ ਵਾਲੀ ਗੱਲ ਆ, ਸਾਡੀ ਫੌਜ ਇੰਨੀ ਜ਼ਿਆਦਾ ਕਮਜ਼ੋਰ ਹੋ ਗਈ ਕਿ 5 4 10 ਖਾੜਕੂ ਆ ਕੇ ਸਾਡੇ ਜਵਾਨਾਂ ਨੂੰ ਇੱਕਲੇ ਗੋਲੇ ਮਾਰ ਕੇ, ਗ੍ਰਨੇਡ ਮਾਰ ਕੇ ਸ਼ਹੀਦ। ਅੱਜ ਕੱਲ੍ਹ ਤਾਂ ਨਵੀਂ ਤਕਨੀਕ ਆ, ਜਿੱਥੇ ਤੁਹਾਨੂੰ ਪਤਾ ਵੀ ਇੱਥੇ ਛੁਪੇ ਨੇ, ਅਸੀਂ ਕਿਸੇ ਵੀ ਚੀਜ਼ ਨਾਲ ਹਮਲਾ ਕਰ ਸਕਦੇ, ਡਰੋਨ ਨਾਲ ਹਮਲਾ ਕਰ ਸਕਦੇ ਆ। ਵੱਡੀਆਂ ਵੱਡੀਆਂ ਗੱਲਾਂ ਸਾਡੀਆਂ ਸਰਕਾਰਾਂ ਮਾਰਦੀਆਂ ਨੇ ਕਿ ਇੱਕ ਉੱਥੇ ਉਹਨਾਂ ਤੋਂ 5 10 20 ਅੱਤਵਾਦੀ ਨਹੀਂ ਕੰਟਰੋਲ ਹੋ ਰਹੇ ਤਾਂ ਦੇਸ਼ ਨੂੰ ਕਿਵੇਂ ਕੰਟਰੋਲ ਕਰਨਗੇ? ਠੀਕ ਹੈ, ਬੱਚਾ ਕੱਲ੍ਹ ਦਾ ਲਾਈਵ ਹੋ ਹੋ ਕੇ ਸਾਨੂੰ ਬਾਰ-ਬਾਰ ਦੱਸ ਰਿਹਾ ਸੀ ਵੀ ਕੋਈ ਪਤਾ ਨਹੀਂ ਮੇਰੇ ਕਦ ਹਿੱਕ 'ਚ ਗੋਲੀ ਵੱਜਣੀ ਆ, ਮੇਰੇ ਨਾਲ ਗੱਲ ਕਰੋ। ਪੂਰਾ ਪਰਿਵਾਰ ਨਾਲ ਹੱਸ ਹੱਸ ਗੱਲਾਂ ਕੀਤੀਆਂ ਨੇ ਬੱਚੇ ਨੇ। ਹੈ ਪੰਜ ਦਿਨ ਦਾ ਘਿਰਿਆ ਹੋਇਆ ਸੀਗਾ, 5 ਦਿਨ ਦਾ ਭੁੱਖਾ ਸੀ, ਨਾ ਪਾਣੀ, ਪਹਾੜਾਂ ਦੀਆਂ ਮਿੱਟੀਆਂ ਖਾ ਖਾ ਗੁਜ਼ਾਰਾ ਕਰਦੇ ਨੇ। ਡੈੱਡ ਬੋਡੀ ਚੱਕਣ ਵਾਸਤੇ ਵੀ ਤਾਂ ਜਵਾਨ ਉਹਦੇ ਕੋਲ ਗਏ ਨੇ, ਪਰ ਉੱਥੇ ਸਰਕਾਰਾਂ ਦਾ ਫਰਜ਼ ਬਣੀ ਉਹਨਾਂ ਨੂੰ ਖਾਣਾ ਪਹੁੰਚਾਉਣਾ, ਉਹਨਾਂ ਦੀ ਸਹਾਇਤਾ ਕਰਨੀ, ਤੇ ਜਾਂ ਉਹਨਾਂ ਨੂੰ ਉੱਥੇ ਫੋਰਸ ਹੋਰ ਭੇਜ ਦੇ ਵੀ ਸਾਨੂੰ ਇਹਨਾਂ ਨੂੰ ਕੋਈ ਪਤਾ ਨਹੀਂ ਵੀ ਸਾਡੇ ਜਵਾਨ ਘਿਰੇ ਹੋਏ ਨੇ, ਪਿਛਲੇ 5 ਦਿਨਾਂ ਤੋਂ ਘਿਰੇ ਹੋਏ ਨੇ, ਉਹਨਾਂ ਨੂੰ ਕੋਈ ਅੰਨ ਨਹੀਂ, ਪਾਣੀ ਨਹੀਂ, ਕੁਛ ਨਹੀਂ, ਲੈਣ ਨਹੀਂ ਦੇਣ ਨਹੀਂ। ਠੀਕ ਹੈ ਨਹੀਂ? ਬਹੁਤ ਸਿਰਫ ਸਾਡੇ ਗਰੀਬਾਂ ਦੇ ਬੱਚਿਆਂ ਦੀਆਂ ਲਾਸ਼ਾਂ ਦੇ ਉੱਤੇ ਹੀ ਇਹ ਲੋਕ ਸਿਆਸਤ ਕਰ ਰਹੇ ਨੇ। ਸਾਡੇ ਬੱਚਿਆਂ ਦੀਆਂ ਲਾਸ਼ਾਂ ਉੱਠਦੀਆਂ, ਸਾਡੇ ਗਰੀਬਾਂ ਦੀਆਂ ਲਾਸ਼ਾਂ ਉੱਠਦੀਆਂ ਨੇ। ਅੱਜ ਘਰ ਦੇ ਵਿੱਚ ਚਾਰ ਇੱਟਾਂ ਵੀ ਨਹੀਂ ਹੈਗਾ, ਇੱਕ ਉਹੀ ਉਹੀ ਕਮਾਈ ਦਾ ਸਾਧਨ ਸੀਗਾ, ਮਾਂ-ਬਾਪ ਦੀ ਰੋਟੀ ਰੋਜੀ ਉਹੀ ਚਲਾਉਂਦਾ ਸੀਗਾ। ਬਾਪ ਉਹਦਾ ਮੈਂਟਲੀ ਅਪਸੈਟ ਆ, ਸਿਰਫ ਇਕੱਲੀ ਮਾਂ ਰਹਿ ਗਈ ਉਹਦੀ। ਠੀਕ ਹੈ ਨਹੀਂ? ਸਾਡੀਆਂ ਸਰਕਾਰਾਂ ਨੂੰ ਕੋਈ ਧਿਆਨ ਦੇਣਾ ਚਾਹੀਦਾ। ਕਿਉਂ ਲੋਕਾਂ ਦੇ ਜਵਾਨ ਪੁੱਤ, ਕੁਆਰੇ ਪੁੱਤਾਂ ਦੇ ਸਿਰ ਦੇ ਉੱਤੇ ਕਿਉਂ ਆਪਣੀਆਂ ਸਿਆਸਤਾਂ ਖੇਡਦੇ ਨੇ ਇਹ ਲੋਕ? ਕਿਉਂ ਨਹੀਂ ਸਾਡੀ ਮਿਲਟਰੀ ਨੂੰ ਛੂਟ ਦਿੰਦੇ? ਕਿਉਂ ਨਹੀਂ ਸਾਡੀ ਮਿਲਟਰੀ ਨੂੰ ਛੂਟ ਦਿੰਦੇ ਹੈਗੇ ਜਿਹੜੀ ਵੀ ਉਹਨਾਂ ਐਸੇ ਜਿਹੜੇ ਅੱਤਵਾਦੀ ਨੇ ਉਹਨਾਂ ਦਾ ਸਫਾਇਆ ਕੀਤਾ ਜਾ? ਸਾਡੀ ਫੌਜ ਦੇ ਉੱਤੋਂ ਤੋਂ ਜ਼ਿਆਦਾ ਹਾਵੀ ਹੋ ਗਏ ਸਾਡੀ ਫੌਜ ਦੇ ਉੱਤੇ। ਬੜੀ ਸ਼ਰਮਨਾਕ ਘਟਨਾ ਇਹ। ਮੈਨੂੰ ਮੇਰੇ ਭਤੀਜੇ ਦੇ ਜਾਣ ਦਾ ਦੁੱਖ ਨਹੀਂ ਹੈਗਾ, ਮੇਰਾ ਭਤੀਜਾ ਸ਼ਹੀਦ ਹੋਇਆ, ਹੱਸ ਹੱਸ ਸ਼ਹੀਦ ਹੋਇਆ, ਆਖਰੀ ਟਾਈਮ ਤੱਕ ਹੱਸਦਾ ਰਿਹਾ ਬੱਚਾ, ਸਾਨੂੰ ਵੀਡੀਓ ਕਾਲ ਕਰਦਾ ਰਿਹਾ, ਹੱਸ ਹੱਸ ਕੇ ਕਰਦਾ ਰਿਹਾ। ਠੀਕ ਹੈ ਨਹੀਂ? ਪਰ ਮੈਨੂੰ ਦੁੱਖ ਆਉਂਦਾ ਇਸ ਪ੍ਰਸ਼ਾਸਨ ਤੇ, ਇਸ ਗੰਦੀਆਂ ਸਰਕਾਰਾਂ ਤੇ। ਇਸ ਗੰਦੀਆਂ ਸਰਕਾਰਾਂ ਤੇ ਸਾਨੂੰ ਹਰਖ ਆ, ਸਾਡੇ ਭਤੀਜੇ ਦਾ ਸ਼ਹੀਦ ਹੋਇਆ, ਦੇਸ਼ ਲਈ ਸ਼ਹੀਦ ਹੋਇਆ, ਸਾਨੂੰ ਮਾਣ ਆ ਇਸ ਗੱਲ ਦੇ ਉੱਤੇ। ਮੇਰੀ ਪਿਛਲੀਆਂ 4 ਪੀੜ੍ਹੀਆਂ ਫੋਰਸ ਸਿਖਲਾਈ ਦੇ ਵਿੱਚ ਹੀ ਭਰਤੀਆਂ ਹੁੰਦੀਆਂ ਸੀ। ਇਸ ਤੋਂ ਪਹਿਲਾਂ ਮੇਰਾ ਭਰਾ ਭਰਤੀ ਸੀ, ਫਿਰ ਮੇਰਾ ਤਾਇਆ ਜੀ ਭਰਤੀ ਸੂਬੇਦਾਰ ਫੋਰਸ ਸਿਖਲਾਈ ਦੇ ਵਿੱਚੋਂ ਰਿਟਾਇਰ ਹੋਇਆ, ਸੂਬੇਦਾਰ ਨਗਿੰਦਰ ਸਿੰਘ। ਮੇਰਾ ਭਰਾ ਬਲਵਿੰਦਰ ਸਿੰਘ ਉਹ ਹੌਲਦਾਰ ਰਿਟਾਇਰਮੈਂਟ ਆਇਆ ਸੀਗਾ, ਇਹ ਵੀ ਹੌਲਦਾਰ ਸੀਗਾ, ਇਹਨੇ ਵੀ 2 ਸਾਲ ਤੱਕ ਰਿਟਾਇਰਮੈਂਟ ਹੋ ਜਾਣੀ ਸੀ।
ਠੀਕ ਹੈ ਨਹੀਂ? ਪਰ ਘਟੀਆ ਸਿਸਟਮ ਗੌਰਮੈਂਟ ਦੀ ਨੀਤੀ ਦੇ ਅੱਜ ਦੁੱਖ ਆਉਂਦਾ, ਜਿਹੜੀ ਇਹਨਾਂ ਦੀ ਸੋਚ ਆ ਉਹ ਤੇ ਦੁੱਖ ਆਉਂਦਾ। ਸ਼ਹੀਦੀਆਂ ਪਾਈਆਂ ਸਾਡੇ ਲਈ ਫਖਰ ਦੀ ਗੱਲ ਆ, ਸਾਡੇ ਪਰਿਵਾਰ ਲਈ ਫਖਰ ਦੀ ਗੱਲ ਆ। ਸਾਡੇ ਬੱਚੇ ਨੇ ਦੇਸ਼ ਲਈ ਜ਼ਿੰਦਗੀ ਵਾਰੀ ਆ, ਸਾਡਾ ਬੱਚਾ ਦੇਸ਼ ਲਈ ਸ਼ਹੀਦ ਹੋਇਆ, ਇਸ ਲਈ ਸਾਨੂੰ ਬੜੀ ਮਾਣ ਵਾਲੀ ਗੱਲ ਆ। ਪਰ ਘਟੀਆ ਗੌਰਮੈਂਟ, ਘਟੀਆ ਪ੍ਰਸ਼ਾਸਨ ਦੇ ਅੱਗੇ ਜਿਹੜੀ ਇੱਕ ਮੁੱਠੀ ਭਰ ਅੱਤਵਾਦੀਆਂ ਦੀ ਵੋਟਾਂ ਲੈਣ ਦੀ ਖਾਤਰ ਉਹਨਾਂ ਦੇ ਮੂਹਰੇ ਇਹ ਗੋਡੜੇ ਟੇਕਦੀ ਆ ਸਰਕਾਰਾਂ। ਜੰਮੂ ਕਸ਼ਮੀਰ ਸਰਕਾਰ ਨੇ ਗੋਡੇ ਟੇਕੇ ਨੇ, ਸੈਂਟਰ ਸਰਕਾਰ ਗੋਡੇ ਟੇਕ ਰਹੀ ਆ। ਇਸ ਦਾ ਸਾਨੂੰ ਬੜਾ ਦੁੱਖ ਆ। ਇਹਨਾਂ ਨੂੰ ਲੱਖ ਲਾਹਣਤ ਕਹਿੰਦਾ ਮੈਂ ਤਾਂ, ਇਹਨਾਂ ਸਰਕਾਰਾਂ ਨੂੰ ਲੱਖ ਲਾਹਣਤਾਂ ਦਿੰਨੇ ਅਸੀਂ ਤਾਂ। ਇੰਨਾ ਹੀ ਕਹਿੰਦਾ ਹੋਇਆ ਮੈਂ।
ਲੋਕਲ ਪ੍ਰਸ਼ਾਸਨ ਤੋਂ ਹੁਣ ਤੱਕ ਤੁਹਾਡੇ ਕੋਲ ਕੋਈ ਅਧਿਕਾਰੀ ਅਫਸਰ ਆਏ ਨਹੀਂ?
ਕੋਈ ਤਹਿਸੀਲਦਾਰ ਵਗੈਰਾ ਦੇ ਫੋਨ ਆਏ ਨੇ ਜੀ, ਇਲਾਕਾ ਇੰਚਾਰਜ ਰਾਜੂ ਖੰਨਾ ਜੀ ਦਾ ਫੋਨ ਆਇਆ, ਮਿੱਤਰ ਨੇ ਮੇਰੇ, ਤੇ ਹੋਰ ਪਟਵਾਰੀਆਂ ਦੇ ਫੋਨ ਆਏ ਨੇ ਵੀ ਜਦ ਆਉਣਗੇ ਦੱਸਿਓ।
ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚਿਆ ਤੁਹਾਡੇ ਕੋਲ?
ਨਹੀਂ, ਹਜੇ ਤਾਂ ਕੋਈ ਨਹੀਂ ਪਹੁੰਚਿਆ ਹੈਗਾ, ਹਜੇ ਤਾਂ ਕੋਈ ਨਹੀਂ।
ਤੇ ਕਦੋਂ ਤੱਕ ਉਮੀਦ ਹੈ ਵੀ ਜਿਹੜੀ ਡੈੱਡ ਬੋਡੀ, ਪਾਰਥਿਵ ਸਰੀਰ ਹੈ?
ਦੇਖੋ ਜੀ, ਅੱਜ ਕਹਿੰਦੇ 4 ਵਜੇ ਅਸੀਂ ਕਲੀਅਰ ਕਰਾਂਗੇ ਵੀ ਜੇ ਤਾਂ ਅੱਜ ਅਸੀਂ ਪਹੁੰਚ ਗਏ ਇੱਥੇ ਤੱਕ, ਚੰਡੀਗੜ੍ਹ ਬਾਈ ਏਅਰ ਆਉਣੀ ਆ ਜੰਮੂ ਤੋਂ ਬਈ, ਨਹੀਂ ਤਾਂ ਅਸੀਂ ਕੱਲ੍ਹ ਨੂੰ ਆਵਾਂਗੇ। ਹਜੇ ਸਾਨੂੰ ਪੂਰਾ ਪਤਾ ਨਹੀਂ ਵੀ ਕਦ ਡੈੱਡ ਬੋਡੀ ਆਉਣੀ ਆ। ਅਸੀਂ ਰਿਸ਼ਤੇਦਾਰਾਂ ਨੂੰ ਕੁਝ ਦੱਸਣ ਜੋਗੇ ਨਹੀਂ ਹੈਗੇ। ਕੋਈ ਸਾਨੂੰ ਮਾੜਾ ਡਿਕਲੇਅਰ ਹੋਣਾ ਚਾਹੀਦਾ ਵੀ ਡੈੱਡ ਬੋਡੀ ਕਦ ਆਉਣੀ ਆ, ਅਸੀਂ ਉਸੇ ਦੀ ਤਿਆਰੀ ਕਰੀਏ। ਅਸੀਂ ਕੋਈ ਰਿਸ਼ਤੇਦਾਰਾਂ ਨੂੰ ਸੁਨੇਹੇ ਨੇ ਲੱਗੇ ਨੇ, ਰਿਸ਼ਤੇਦਾਰ ਵੀ ਪੁੱਛ ਰਹੇ ਨੇ ਵੀ ਕਦ ਡੈੱਡ ਬੋਡੀ ਆਉਣੀ ਆ। ਸਾਨੂੰ ਹਜੇ ਖੁਦ ਨਹੀਂ ਪਤਾ ਹੈਗਾ ਵੀ ਕਦ ਆਣੀ ਹੈ, ਕਦ ਨਹੀਂ ਆਣੀ।
5 ਵਜੇ ਕੱਲ੍ਹ ਜੀ ਮੈਂ ਫੋਨ ਕਰਿਆ ਉਹਨੂੰ।
ਫੋਨ ਉੱਪਰ ਰੱਖੀ ਰਹੀ ਫੋਨ।
ਉੱਚੀ ਬੋਲੋ।
5 ਵਜੇ ਉਹਨੂੰ ਮੈਂ ਫੋਨ ਕਰਿਆ ਆਪਦੇ ਬੇਟੇ ਨੂੰ, ਕਹਿੰਦਾ ਮੈਂ ਜੀ ਬਹੁਤ ਔਖੇ ਥਾਂ ਫਸਿਆ ਹੋਇਆ ਵੀ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਗੋਲੀ ਵੱਜ ਜਾਵੇ। ਸਾਨੂੰ ਅੱਜ 7 ਦਿਨ ਹੋ ਗਏ ਫਸਿਆਂ ਨੂੰ, ਵੀ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਗੋਲੀ ਵੱਜ ਜਾਵੇ। ਮੰਮੀ ਕਹਿੰਦਾ ਮੀਂਹ ਆਉਣ ਨੂੰ ਤਿਆਰ ਆ, ਜਿਹੜਾ ਰਾਸ਼ਨ ਆ ਉਹ ਅਸੀਂ ਢੱਕ ਰਹੇ ਹਾਂ, ਬਾਕੀ ਸਾਡਾ ਕੱਪੜਾ ਲੀੜਾ ਦਾ ਭੱਜਣਾ ਹੀ ਭੱਜਣਾ ਹੈ। ਵੀ ਆਹ ਗੱਲਾਂ ਬਾਤਾਂ ਹੋਈਆਂ ਨੇ ਮਹਾਰਾਜ ਜੀ। ਸਵੇਰੋਂ ਵੀ ਉਹਨੇ ਮੇਰੇ ਨਾਲ ਗੱਲ ਕੀਤੀ, ਸ਼ਾਮ ਨੂੰ ਮੈਂ ਆਪਣੇ ਬੇਟੇ ਨਾਲ ਆਪ ਗੱਲ ਕਰੀ ਤੀ। ਹਾਂ ਪੁੱਤ ਠੀਕ ਠਾਕ ਆ? ਕਹਿੰਦਾ ਹਾਂ ਮੰਮੀ ਜੀ ਠੀਕ ਠਾਕ ਆ, ਬੱਦਲ ਬਹੁਤ ਆ ਰਹੇ ਆ, ਸਾਡਾ ਰਾਸ਼ਨ ਭਿੱਜ ਰਿਹਾ, ਵੀ ਸਾਨੂੰ 7 ਦਿਨ ਹੋ ਗਿਆ ਘੇਰੇ 'ਚ ਪਾਇਆ ਨੂੰ ਅੱਤਵਾਦੀਆਂ ਨੇ, ਵੀ ਅਸੀਂ ਅਜੇ ਨਿਕਲ ਨਹੀਂ ਰਹੇ।